ਸਕੂਟਰ ਦੀ ਆਰਸੀ ਹੈ ਜੀ।
ਤਾਂ ਸਕੂਟਰ ਦੀ ਆਰਸੀ ਹੈ ਜਿਹੜੀ ਇਹਨਾਂ ਕੋਲ ਪਈ ਆ। ਕੱਲ੍ਹ ਨੂੰ ਜੇ ਇਹਨਾਂ ਦਾ ਰਿਕਾਰਡ ਕਢਾਉਣਾ ਹੋਵੇ। ਹਾਂ ਜੀ, ਤੇ ਸਾਹਮਣੇ ਰੱਖੋ।
ਆਹ ਸਾਰੇ ਬਿੱਲ ਪਾਉਂਦੇ ਜੀ। ਆਹ ਬਿੱਲ ਆ ਸਕੂਟਰ ਦਾ, ਉਹਦਾ ਡਿਸਪਲੇ ਦਾ। ਰਮੇਸ਼ ਕੁਮਾਰ ਹੋ ਗਿਆ।
ਕੀ ਦਿੱਕਤ ਆਉਂਦੀ ਹੈ ਉਹ ਇਹ
ਰਾਣਾ ਮੁੰਡਾ।
9594, ਇਹ 94 ਦਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਇੱਕ ਇੱਥੇ ਜਿਹੜੀ ਗਈ ਨੇ 30 ਸਾਲ ਪੁਰਾਣੀਆਂ ਫਾਈਲਾਂ ਆਪਾਂ ਕਲੀਅਰ ਹੁੰਦੇ।
ਕਿੱਥੇ ਜੀ?
ਸਕੂਟਰ ਵਾਲੀਆਂ ਮਤਲਬ ਉੱਥੇ ਪਈਆਂ ਨੇ, ਉਹਦੇ ਵਿੱਚ ਹੈਗਾ। ਉਹਦੇ ਜਮ੍ਹਾਂ ਹੁੰਦਾ, ਆਰਸੀ ਬਣਦੀ ਉਹਨਾਂ ਦੇ, ਇਹ ਵੀ ਤਾਂ ਆਪਣੇ ਰਿਕਾਰਡ 'ਚ ਜਮ੍ਹਾਂ ਹੁੰਦਾ।
ਵੱਡੀ ਗਿਣਤੀ 'ਚ ਨੇ।
ਜਦੋਂ ਨੰਬਰ ਜਾਰੀ ਹੁੰਦਾ, ਨੰਬਰ ਜਦੋਂ ਅਪਲਾਈ ਕਰਦਾ ਵਾ, ਉਦੋਂ ਫਾਈਲ ਅਪਲਾਈ ਕਰਦਾ ਇਹ।
ਜੀ।
ਠੀਕ ਹੈ, ਜਿਹਦੇ ਆਧਾਰ ਤੇ ਆਪਾਂ ਆਰਸੀ ਜਾਰੀ ਕਰਦੇ ਹਾਂ।
ਹਾਂਜੀ, ਬਿਲਕੁਲ।
ਨਹੀਂ, ਨਹੀਂ, ਇਹ ਤਾਂ ਲਾਪਰਵਾਹੀ ਹੈ। ਦੇਖੋ ਯਾਰ, ਸਹੀ ਗੱਲ ਹੈ, ਇੱਥੋਂ ਚਲੇ ਗਏ ਨੇ। ਇੱਕ ਜਿਹੜੀਆਂ ਉੱਥੇ ਪਈਆਂ ਨੇ ਯਾਰ, ਫਾਈਲਾਂ ਪਈਆਂ ਨੇ ਤੁਹਾਡੀਆਂ 30 ਸਾਲ ਪੁਰਾਣੀ, 94 ਵਾਲੀਆਂ, ਇਹਦੇ ਨਾਲ ਦੀਆਂ ਆਰਸੀ।
ਵੱਡੀ ਬਹੁਤ ਗਿਣਤੀ 'ਚ
ਸਾਰੀਆਂ ਫਾਈਲਾਂ ਇੱਕ ਥਾਂ ਗਏ 94।
94 ਜੀ।
ਠੀਕ ਹੈ, ਫਿਰ ਰਿਕਾਰਡ ਉੱਤੇ ਕਿਵੇਂ ਪਹੁੰਚ ਗਏ?
ਉਧਰ ਰਿਕਾਰਡ ਨਾ, ਨਹੀਂ।
ਨਹੀਂ, ਉੱਥੇ ਪਿਆ, ਨਵਾਂ ਛੁੱਟੀਆਂ ਪਈਆਂ ਨੇ।
ਛੁੱਟੀਆਂ ਪਈਆਂ ਨੇ।
ਉਸ ਨੂੰ ਅੱਗ ਵੀ ਲੱਗੀ ਹੋਈ ਸੀ।
ਸਾਰੀਆਂ 94।
94 ਵਾਲੀਆਂ ਨੇ ਸਾਰੀਆਂ।
2285। ਮਤਲਬ ਜਿੰਨੀਆਂ ਵੀ ਨੇ ਸਾਰੀਆਂ 94 ਵਾਲੀਆਂ ਨੇ।
ਨਹੀਂ, ਨਹੀਂ, ਗਿਣੀਆਂ ਕਿਉਂ ਨੇ ਆਪਾਂ? ਕਦ ਕਰਦੇ ਜਿਹੜਾ ਰਿਕਾਰਡ ਲੰਘ ਗਿਆ, ਉਹਨੂੰ ਗਿਣਦੇ ਆ, ਕੀ ਕਰਦੇ ਆਪਾਂ? ਬਿਲਕੁਲ ਬੰਦ ਕਰ ਦਿਓ। ਕੋਈ ਮੰਗਦਾ ਮੈਨੂੰ ਨਹੀਂ ਪਤਾ ਹੈਗਾ, ਭਰਾਵਾਂ ਦੀ ਗੱਲ ਆ। ਮੈਂ ਆ ਕੇ ਉਸ ਬੰਦੇ ਨੂੰ ਫੜਨਾ ਜਿਹੜਾ ਬੰਦਾ ਕਰਦਾ ਕੁਛ। ਜੀ ਸਰ, ਬਿਲਕੁਲ ਠੀਕ ਹੈ। ਚਾਬੀ ਮਾਰ ਦਿਓ ਯਾਰ, ਕੀ ਯਾਰ।
ਫਿਰ ਇਹ ਅੱਜ ਤੇ ਸੈਂਕੜੇ ਆਰਸੀ ਜੋ ਕਿ ਸਰਕਾਰੀ ਜੋ ਕਾਗਜ਼ ਹੁੰਦੇ ਨੇ ਤੇ ਰੁਲ ਰਹੇ ਸੀ ਪੁਰਾਣੇ ਕੋਰਟ ਦੇ ਵਿੱਚ, ਤੁਸੀਂ ਤੇ ਰੇਡ ਮਾਰੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਜਾਂਚ ਦਾ ਵਿਸ਼ਾ, ਮੈਂ ਆਇਆ ਸੀਗਾ ਕਚਹਿਰੀਆਂ ਤੇ ਮੈਂ ਦੇਖਿਆ ਉੱਥੇ ਜਿਹੜੀ ਪਈ ਆ ਆਰਸੀ ਹੈ 1994 ਦੀ, ਪਰ ਕਹਿਣ ਦਾ ਮਤਲਬ ਹੈ ਸਰਕਾਰੀ ਡਾਕੂਮੈਂਟ ਨੇ, ਉਹ ਜਮ੍ਹਾਂ ਹੋਏ ਨੇ, ਹੈ ਨਾ। ਉਹ ਕਿਉਂ ਗਏ, ਕੀ ਨੇ, ਉਹ ਬਾਅਦ 'ਚ ਦੱਸਣਗੇ ਵੀ ਕਿਵੇਂ ਚਲੇ ਗਏ ਬਾਹਰ, ਰਿਕਾਰਡ ਬਾਹਰ ਗਿਆ ਕਿਵੇਂ ਆ, ਹੈ ਨਾ। ਇਹ ਮਤਲਬ ਜਾਂਚ ਕਰਨੀ ਬਣਦੀ ਆ, ਪਰ ਹੈ ਗਲਤ ਆ, ਨਹੀਂ ਸਰਕਾਰੀ ਰਿਕਾਰਡ ਕੋਈ ਇੱਕ ਨੂੰ ਬਾਹਰ ਜਾਣਾ ਚਾਹੀਦਾ, ਉਹਦੇ ਵਾਸਤੇ ਆ। ਤੇ ਦੂਜਾ ਕਹਿਣਾ ਆਇਆ ਸੀਗਾ, ਜਿਹੜੀਆਂ ਸ਼ਿਕਾਇਤਾਂ ਮਿਲੀਆਂ ਸੀਗੀਆਂ ਵੀ 2-2 3-3 ਮਹੀਨੇ ਹੋ ਗਏ ਲਾਇਸੈਂਸ ਵਾਲੀ ਕਹਾਣੀ ਵੀ ਸਾਨੂੰ ਮਿਲ ਨਹੀਂ ਰਹੇ, ਇਹਨੂੰ ਦੱਸਿਆ ਵੀ ਸੁਧਰ ਜਾਓ ਭਰਾਵੋ, ਨਾਲ ਦੀ ਨਾਲ ਲਾਇਸੈਂਸ ਜਾਰੀ ਕਰੋ, 15 ਦਿਨ ਤੋਂ ਵੱਧ ਟਾਈਮ ਨਹੀਂ ਪਾਉਣਾ ਹੈਗਾ। ਤੇ ਕੁਛ ਕੁ ਪਤਾ ਚੱਲਿਆ ਵੀ ਕੁਛ ਕੁ ਗਲਤ ਹੋਣ ਲੱਗਿਆ ਹੋਇਆ, ਉਹਦੇ ਵਾਸਤੇ ਭਰਾਵਾਂ ਵਾਂਗੂ ਸਮਝਾਤਾ ਵੀ ਗਲਤ ਜੇ ਹੁੰਦਾ ਉਹਨੂੰ ਬੰਦ ਕਰ ਦਿਓ, ਠੀਕ ਆ। ਇਹੀ ਕਹਿਣਾ ਆਇਆ ਸੀਗਾ।
ਤੁਸੀਂ ਗੱਲਬਾਤ ਕੀਤੀ ਸੀ ਅੰਦਰ ਜਾ ਕੇ, ਜਦੋਂ ਪੁੱਛ ਗਿੱਛ ਕੀਤੀ ਤਾਂ ਕੀ ਕਹਿਣਾ ਚਾਹੁੰਦਾ?
ਉਹਨਾਂ ਨੂੰ ਪਤਾ ਨਹੀਂ, ਕੋਈ ਜਵਾਬ ਨਹੀਂ ਸੀਗਾ ਉਹਨਾਂ ਕੋਲ ਜੋ ਤਸੱਲੀ ਬਖਸ਼ ਹੋ ਸਕੇ। ਬਸ ਉਹਨਾਂ ਨੂੰ ਤਾਂ ਇਹੀ ਸੀ ਵੀ ਹਾਂਜੀ ਬਾਹਰ ਨਹੀਂ ਚੀਜ਼ਾਂ, ਇਹ ਮੰਨਦੇ ਨੇ ਵੀ ਬਾਹਰ ਨਹੀਂ ਜਾਣੀਆਂ ਚਾਹੀਦੀਆਂ ਸੀਗੀਆਂ, ਬਾਹਰ ਪੈਣੀ ਨਹੀਂ ਹੋਣੀ ਚਾਹੀਦੀਆਂ, ਪਰ ਗਈਆਂ ਕਿਉਂ, ਕਾਰਨ ਕੀ ਆ, ਉਹਦਾ ਕੋਈ ਤਸੱਲੀ ਬਖਸ਼ ਜਵਾਬ ਨਹੀਂ।
ਕਾਗਜ਼ ਕਾਗਜ਼ ਨਾ ਸਾਂਭਣਾ ਬਹੁਤ ਵੱਡੀ ਅਣਗਹਿਲੀ ਹੈ ਨਾ, ਮਿਸਯੂਜ਼ ਵੀ ਹੋ ਸਕਦਾ
ਨਹੀਂ, ਗਲਤ ਆ ਜੀ ਬਿਲਕੁਲ। ਸਾਡਾ ਜਦੋਂ ਡਾਕੂਮੈਂਟ ਪਏ ਨੇ ਸਾਡੇ ਕੋਲ, ਸਾਡਾ ਸਾਂਭ ਸੰਭਾਲ ਬਣਦੀ ਆ। ਦੋ ਚੀਜ਼ਾਂ ਨੇ, ਜਾਂ ਸਾਂਭ ਸੰਭਾਲ ਬਣਦੀ ਆ, ਜਾਂ ਮੰਨ ਲਓ ਵੀ ਉਦੋਂ ਬਾਅਦ ਖਤਮ ਦੀ, ਜਾਂ ਨਸ਼ਟ ਕਰਨਾ ਬਣਦਾ। ਇਸ ਤਰ੍ਹਾਂ ਸ਼ਰੇਆਮ ਕਿਤੇ ਗੇਰ ਦੇਣੀ ਆ ਜਾਂ ਹੈ ਨਾ, ਇਹ ਲੋਕਾਂ ਦੇ ਡਾਕੂਮੈਂਟ ਨੇ ਨਿੱਜੀ ਨਾਲ, ਉਹ ਬਹੁਤ ਕੁਛ ਲੱਗਿਆ ਉਹਨਾਂ ਦਾ ਨਾਲ ਜਦੋਂ ਬਣਾਉਂਦੇ ਨੇ ਆਰਸੀ, ਤੇ ਨਹੀਂ ਇਸ ਹਿਸਾਬ ਨਾਲ ਗਿਰਨੀ ਚਾਹੀਦੀ।
ਤੇ ਕਾਰਵਾਈ ਹੋਵੇਗੀ ਇਹਨਾਂ ਤੇ?
ਇਹਨੂੰ ਕਹਿੰਦੇ ਜੀ ਜੋ ਕੁਛ ਵੀ ਇਹ ਗੱਲ ਰੋਂਗ ਹੈ, ਇਹ ਗੱਲ ਹੈਗੀ ਆ, ਇਹ ਪਤਾ ਕਰੀਏ ਪਹਿਲਾਂ, ਹੈ ਨਾ, ਇਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ।